ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਦੇ ਪੁਰਬ ਤੇ ਖਾਲਸਾ ਪੰਥ ਸਾਜਿਆ ਤੇ ਪੰਜ ਪਿਆਰੇ ਸਾਹਿਬਾਨ ਦੀ ਚੋਣ ਕੀਤੀ, ਜਿਨ੍ਹਾਂ ਦੇ ਨਾਮ ਵਿੱਚ ਬੜੀ ਗੰਭੀਰਤਾ ਹੈ ਤੇ ਬੜੇ ਵੱਡੇ ਸਿਧਾਂਤ ਜਿਹੜਾ ਉਹ ਲੁਕਿਆ ਹੋਇਆ ਹੈ। ਮਨੁੱਖ ਅੰਦਰ ਸਭ ਤੋਂ ਪਹਿਲਾਂ ਦਇਆ ਹੋਣੀ ਚਾਹੀਦੀ ਹੈ। ਜਿੱਥੇ ਦਇਆ, ਉੱਥੇ ਧਰਮ ਆ ਜਾਂਦਾ ਹੈ। ਜਿੱਥੇ ਦਇਆ ਤੇ ਧਰਮ ਦੋ ਗੁਣ ਆ ਜਾਣ, ਉੱਥੇ ਹਿੰਮਤ ਆ ਜਾਂਦੀ ਹੈ। ਜਿੱਥੇ ਦਇਆ, ਧਰਮ ਤੇ ਹਿੰਮਤ ਰਲ ਜਾਣ, ਉੱਥੇ ਮਨੁੱਖ ਮੋਹਕਮ ਹੋ ਜਾਂਦਾ ਹੈ, ਹਠੀਲਾ ਹੋ ਜਾਂਦਾ ਹੈ। ਜਿਨ੍ਹਾਂ ਅੰਦਰ ਚਾਰ ਗੁਣ ਇਹ ਆ ਜਾਣ, ਜਿੱਥੇ ਦਇਆ ਆ ਗਈ, ਧਰਮ ਆ ਗਿਆ, ਹਿੰਮਤ ਆ ਗਿਆ, ਮਨੁੱਖ ਅੰਦਰ ਹਠੀਲਾਪਨ ਆਇਆ, ਉੱਥੇ ਫਿਰ ਸਾਹਿਬੀ ਦੀ ਦਾਤ ਪ੍ਰਾਪਤ ਹੁੰਦੀ ਹੈ। ਤੋ ਸਾਹਿਬਾਂ ਨੇ ਇਹ ਪੰਜ ਪਿਆਰੇ ਸਾਹਿਬਾਨ, ਪਿਆਰੇ ਭਾਈ ਦਇਆ ਸਿੰਘ ਜੀ, ਮਨੁੱਖ ਅੰਦਰ ਦਇਆ ਪਹਿਲਾ ਗੁਣ ਹੈ। ਉਸ ਤੋਂ ਬਾਅਦ ਦੂਸਰਾ ਗੁਣ ਧਰਮ, ਭਾਈ ਧਰਮ ਸਿੰਘ ਜੀ। ਤੀਸਰਾ ਗੁਣ ਫਿਰ ਦਇਆ ਤੇ ਧਰਮ ਜਿੱਥੇ ਆ ਗਈ, ਪਿਆਰੇ ਭਾਈ ਹਿੰਮਤ ਸਿੰਘ ਜੀ। ਤੇ ਚੌਥੇ ਭਾਈ ਮੋਹਕਮ ਸਿੰਘ ਜੀ, ਹਠੀਲਾਪਨ ਜਿਨ੍ਹਾਂ 'ਚ ਆ ਜਾਂਦਾ ਹੈ। ਤੇ ਜਿਨ੍ਹਾਂ ਅੰਦਰ ਇਹ ਚਾਰ ਗੁਣ ਆ ਜਾਂਦੇ, ਫਿਰ ਉਹਨਾਂ ਨੂੰ ਸਾਹਿਬੀ ਦੀ ਦਾਤ ਪ੍ਰਾਪਤ ਹੁੰਦੀ ਹੈ। ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ। ਸਾਹਿਬ ਇਹ ਰਹਿਮਤ ਕਰਨ, ਇਹ ਸਾਰੇ ਗੁਣ ਖਾਲਸੇ ਅੰਦਰ ਆ ਜਾਣ ਤੇ ਖਾਲਸਾ ਗੁਰੂ ਕਾ ਰੂਪ ਬਣ ਜਾਂਦਾ ਹੈ। ਜਿਸ ਦਿਨ ਇਹ ਗੁਣ ਆ ਜਾਂਦੇ ਆ ਖਾਲਸੇ ਅੰਦਰ, ਉਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਕਿ ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।